ਅੱਜ ਦਾ ਮੇਰਾ ਵਿਸ਼ਾ ਹੈ ਵੀ ਆਮ ਕਈ ਲੋਕਾਂ ਕੋਲੋਂ ਸੁਣਨ ਵਿੱਚ ਆਇਆ ਵੀ ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਨੰਬਰ ਇੱਕ ਦੇ ਉੱਤੇ ਇਹ ਪੰਕਤੀ ਕਿਸੇ ਕਵੀ ਦੀ, ਲਿਖਾਰੀ ਦੀ ਲਿਖੀ ਹੋ ਸਕਦੀ ਹੈ। ਕਿਹਦੀ ਲਿਖੀ ਹੈ ਮੈਨੂੰ ਇਹਦੇ ਬਾਰੇ ਵਾਕਫੀਅਤ ਨਹੀਂ ਹੈ, ਪਰ ਮੈਨੂੰ ਇੰਨੀ ਵਾਕਫੀਅਤ ਹੈ ਵੀ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਹੈ। ਇਹ ਪੰਕਤੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਦਰਜ ਨਹੀਂ ਹੈ, ਭਾਈ ਨੰਦ ਲਾਲ ਜੀ ਦੇ ਕਥਨ ਵਿੱਚ ਵੀ ਨਹੀਂ ਹੈ। ਇਹਨਾਂ ਤਿੰਨਾਂ ਦਾ ਮੈਂ ਨਾਂ ਕਿਉਂ ਲੈ ਲਿਆ? ਕਿਉਂਕਿ ਰਹਿਤ ਮਰਿਆਦਾ ਦੇ ਵਿੱਚ ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਨੂੰ ਅਥੈਂਟਿਕ ਮੰਨਿਆ ਗਿਆ। ਉਹ ਕੀ ਨੇ ਕੀ ਨਹੀਂ, ਇਹ ਗੱਲ ਕਿਸੇ ਵਕਤ ਫੇਰ, ਮੈਂ ਕੇਵਲ ਇਸ਼ਾਰਤਨ ਗੱਲ ਕਰ ਰਿਹਾ। ਹੁਣ ਮੈਂ ਇੱਥੇ ਨੁਕਤਾ ਜੋ ਦੇਣਾ ਚਾਹੁੰਦਾ ਵੀ ਰਾਜ ਤੋਂ ਬਿਨਾ ਧਰਮ ਨਹੀਂ ਚੱਲਦਾ, ਜੇ ਮੰਨ ਲਿਆ ਜਾਏ ਤੇ ਇਹਦਾ ਮਤਲਬ ਰਾਜ ਵੱਡਾ ਹੋਇਆ ਤੇ ਧਰਮ ਛੋਟਾ ਹੋਇਆ। ਨੁਕਤੇ ਨੂੰ ਸਮਝ ਲਿਓ, ਜਿਹਦੇ ਤੋਂ ਬਿਨਾ ਚੱਲਿਆ ਨਾ ਜਾਏ ਉਹ ਵੱਡਾ ਹੁੰਦਾ ਹੈ ਤੇ ਜਿਹੜਾ ਸਹਾਰਾ ਲੈ ਕੇ ਚੱਲ ਰਿਹਾ ਹੈ ਉਹ ਛੋਟਾ ਹੁੰਦਾ ਹੈ। ਤੁਹਾਡੀ ਉਂਗਲੀ ਫੜ ਕੇ, ਉਂਗਲੀ ਦਾ ਸਹਾਰਾ ਲੈ ਕੇ, ਤੁਹਾਡੀ ਗੋਦੀ ਦਾ ਸਹਾਰਾ ਲੈ ਕੇ ਕੋਈ ਬੱਚਾ ਚੱਲ ਰਿਹਾ ਹੈ ਤੇ ਹੁਣ ਬੱਚਾ ਵੱਡਾ ਹੋਇਆ ਜਾਂ ਤੁਸੀਂ ਵੱਡੇ ਹੋਏ? ਮੇਲੇ ਦੇ ਅੰਦਰ, ਮਾਰਕੀਟ ਦੇ ਅੰਦਰ ਬੱਚੇ ਦਾ ਹੱਥ ਫੜ ਕੇ ਤੁਸੀਂ ਚਲਾ ਰਹੇ ਹੋ ਕਿ ਹੱਥ ਛੁੱਟ ਨਾ ਜਾਏ, ਤੇ ਤੁਸੀਂ ਵੱਡੇ ਹੋਏ ਜਾਂ ਬੱਚਾ ਵੱਡਾ ਹੋਇਆ? ਆਪਣੇ ਆਪ ਦੱਸੋ। ਦੂਜੀ ਗੱਲ, ਜਿਵੇਂ ਕੰਧ ਦੇ ਸਹਾਰੇ ਦੇ ਉੱਤੇ ਇੱਕ ਵੇਲ ਚੜ੍ਹ ਜਾਂਦੀ, ਫੁੱਲਾਂ ਵਾਲੀ ਵੇਲ ਹੋਵੇ, ਕੋਈ ਸਬਜ਼ੀ ਵਾਲੀ, ਕੱਦੂ ਦੀ, ਕਰੇਲੇ ਦੀ, ਦੂਜੀ ਤੀਜੀ ਵੇਲ ਹੋਵੇ, ਕੰਧ ਦਾ ਸਹਾਰਾ ਲੈਂਦੀ ਲੈਂਦੀ ਉਹ ਵੇਲ ਦਸ ਫੁੱਟ ਉੱਚੀ ਚਲੀ ਜਾਂਦੀ, ਵੀਹ ਫੁੱਟ ਉੱਚੀ ਚਲੀ ਜਾਂਦੀ। ਹੁਣ ਮੇਰਾ ਫੇਰ ਸਵਾਲ ਏ ਵੀ ਉਹ ਵੇਲ ਵੱਡੀ ਜਾਂ ਕੰਧ ਵੱਡੀ? ਜਿਹਦੇ ਸਹਾਰੇ ਤੇ ਵੇਲ ਉੱਚੀ ਗਈ, ਉਹ ਵੇਲ ਆਪਣੇ ਆਪ ਵਿੱਚ ਕੁਝ ਨਹੀਂ ਹੈ, ਕੰਧ ਦੇ ਸਹਾਰੇ ਕਰਕੇ ਵੱਡੀ ਹੈ। ਅਗਰ ਕੰਧ ਨਾ ਰਹੇ ਤੇ ਵੇਲ ਹਵਾ ਦਾ ਇੱਕ ਝੋਂਕਾ ਵੀ ਸਹਿਣ ਨਹੀਂ ਕਰ ਪਾਏਗੀ, ਜ਼ਮੀਨ ਦੇ ਉੱਤੇ ਲੇਟ ਜਾਏਗੀ। ਦੂਜੀ ਗੱਲ, ਅਮਰ ਵੇਲ ਤੁਸੀਂ ਵੇਖਿਆ ਹੋਣਾ ਹੈ, ਰੁੱਖ ਨੂੰ ਪੂਰੇ ਨੂੰ ਉੱਪਰੋਂ ਜਾ ਕੇ ਢੱਕ ਲੈਂਦੀ ਹੈ, ਪਰ ਰੁੱਖ ਹੋਵੇ ਤੇ ਢੱਕ ਲੈਂਦੀ ਹੈ, ਨਹੀਂ ਤੇ ਜ਼ਮੀਨ ਤੇ ਰੇਂਗਦੀ ਰੇਂਗਦੀ ਥੱਲੇ ਤੱਕ ਫੈਲਦੀ ਰਹਿੰਦੀ ਹੈ। ਤੀਜੀ ਗੱਲ, ਇੱਕ ਰੁੱਖ ਦਾ ਸਹਾਰਾ ਪਾ ਕੇ ਫਿਰ ਦੁਬਾਰਾ ਕਹਿਣਾ ਵੀ ਕੱਦੂਆਂ ਦੀ, ਕਰੇਲਿਆਂ ਦੀ ਵੇਲ ਵਧ ਸਕਦੀ, ਕੰਧ ਦਾ ਸਹਾਰਾ ਪਾ ਕੇ ਉੱਚੀ ਜਾ ਸਕਦੀ ਤੇ ਰੁੱਖ ਦਾ ਸਹਾਰਾ ਪਾ ਕੇ ਉੱਚੀ ਜਾ ਸਕਦੀ। ਹੁਣ ਜਿਹੜਾ ਰੁੱਖ ਸਹਾਰਾ ਬਣਿਆ ਜਾਂ ਕੰਧ ਸਹਾਰਾ ਬਣੀ, ਵੱਡੇ ਉਹ ਨੇ ਜਾਂ ਜਿਹੜੀ ਵੇਲ ਉੱਚੀ ਜਾਣ ਵਾਲੀ ਵੱਡਾ ਹੋਵੇ? ਆਪੇ ਜਵਾਬ ਦਿਓ।
ਇਦੋਂ ਅੱਗੇ ਚੱਲਦੇ ਹਾਂ। ਜਿਸ ਦੇ ਸਹਾਰੇ ਦੀ ਲੋੜ ਪਏ, ਉਹਦੇ ਵਾਲੀਆਂ ਗੱਲਾਂ ਨੂੰ ਨਾ ਚਾਹੁੰਦਿਆਂ ਵੀ ਕਿਧਰੇ ਨਾ ਕਿਧਰੇ ਸਾਨੂੰ ਮੰਨਣਾ ਪਏਗਾ, ਅਪਣਾਉਣਾ ਪਏਗਾ। ਜੇ ਰਾਜ ਵੱਡਾ ਹੈ ਤੇ ਰਾਜ ਦੇ ਸਹਾਰੇ ਦੇ ਉੱਤੇ ਧਰਮ ਨੇ ਚੱਲਣਾ ਹੈ, ਤੇ ਫਿਰ ਨਾ ਚਾਹੁੰਦਿਆਂ ਵੀ ਰਾਜਨੀਤੀ ਵਾਲੀਆਂ ਗੱਲਾਂ, ਰਾਜ ਵਾਲੀਆਂ ਗੱਲਾਂ, ਉਹਨਾਂ ਨੂੰ ਕਿਧਰੇ ਨਾ ਕਿਧਰੇ ਸਾਨੂੰ ਮੰਨਣਾ ਪਏਗਾ, ਤਰਜੀਹ ਦੇਣੀ ਪਏਗੀ। ਜੇ ਰਾਜ ਦੇ ਸਹਾਰੇ ਧਰਮ ਚੱਲਦਾ ਹੈ ਤੇ ਰਾਜ ਦੇ ਅੰਦਰ ਹਜ਼ਾਰਾਂ ਕਮੀਆਂ ਹੋ ਸਕਦੀਆਂ ਨੇ, ਤੇ it means ਉਹ ਕਮੀਆਂ ਧਰਮੀ ਲੋਕਾਂ ਨੂੰ ਵੀ ਮੰਨਣੀਆਂ ਪੈਣਗੀਆਂ ਜਾਂ ਧਰਮ ਦੇ ਰਾਹ ਦੇ ਵਿੱਚ ਵੀ ਉਹ ਕਮੀਆਂ ਆਉਣਗੀਆਂ। ਹੁਣ ਆਪੇ ਫੈਸਲਾ ਕਰੀ ਜਾਇਓ ਵੀ ਰਾਜ ਵੱਡਾ ਹੈ ਜਾਂ ਧਰਮ ਵੱਡਾ ਹੈ। ਜੇ ਰਾਜ ਵੱਡਾ ਹੈ ਤੇ ਹਰ ਰਾਜ ਦਾ ਕੋਈ ਨਾ ਕੋਈ ਸੰਵਿਧਾਨ ਹੁੰਦਾ ਹੈ। ਮੈਂ ਐਗਜ਼ਾਮਪਲ ਦੇ ਦਿੰਦਾ ਵੀ ਕਈ ਰਾਜ ਅਦਾਰਿਆਂ ਦੇ ਅੰਦਰ ਹੋ ਸਕਦਾ ਹੈ ਕਿਸੇ ਨਾ ਕਿਸੇ ਬਰਾਦਰੀ ਲਈ ਕੁਛ ਘੱਟ ਜਿਹੜੇ ਨੇ ਹੱਕ ਹਕੂਕ ਰੱਖੇ ਹੋਣ, ਤੇ ਫਿਰ ਉਹ ਹੱਕ ਹਕੂਕ ਧਰਮ ਵਾਲਿਆਂ ਨੂੰ ਵੀ ਮੰਨਣੇ ਪੈਣਗੇ। ਜਦ ਕਿ ਧਾਰਮਿਕ ਅਦਾਰਾ ਬੜਾ ਵਿਸ਼ਾਲ ਹੁੰਦਾ ਹੈ, ਧਰਮ ਦਾ ਦਾਇਰਾ ਬੜਾ ਖੁੱਲ੍ਹਾ ਹੁੰਦਾ ਹੈ, ਤੇ ਧਰਮ ਦੇ ਦਾਇਰੇ ਦੇ ਅੰਦਰ ਬਰਾਬਰਤਾ ਹੋਣੀ ਚਾਹੀਦੀ ਹੈ। ਹੋ ਸਕਦਾ ਹੈ ਰਾਜ ਦੇ ਦਾਇਰੇ ਦੇ ਅੰਦਰ ਬਰਾਬਰਤਾ ਨਾ ਹੋਵੇ, ਕਿਸੇ ਭਾਈਚਾਰੇ ਵਾਸਤੇ, ਕਿਸੇ ਕੌਮ ਵਾਸਤੇ, ਕਿਸੇ ਮਜ਼ਹਬ ਬਰਾਦਰੀ ਵਾਸਤੇ ਉਹ ਬਰਾਬਰਤਾ ਨਾ ਹੋਵੇ, ਪਰ ਧਰਮ ਦੇ ਅੰਦਰ ਕੋਈ ਵਿਤਕਰਾ ਨਹੀਂ ਹੁੰਦਾ। ਹੁਣ ਆਪੇ ਵੇਖੋ ਵੀ ਧਰਮ ਵੱਡਾ ਜਾਂ ਰਾਜ ਵੱਡਾ। ਧਰਮ ਦਾ ਮਤਲਬ ਹੈ ਫਰਜ਼, ਤੇ ਫਰਜ਼ ਪੂਰੇ ਕਰਨ ਲਈ ਧਰਮ ਦਾ ਮਤਲਬ ਹੈ ਫਰਜ਼ ਜਿਹਦਾ ਬੇਸ ਸੱਚ ਹੋਵੇ, ਫਰਜ਼। ਤੇ ਫਰਜ਼ ਪੂਰੇ ਕਰਨ ਲਈ ਤੁਹਾਨੂੰ ਨਾ ਕੱਪੜਿਆਂ ਦੀ ਲੋੜ ਏ, ਨਾ ਰਾਜ ਦੀ ਲੋੜ ਏ, ਨਾ ਵਿਧੀ ਵਿਧਾਨ ਦੀ ਲੋੜ ਏ, ਨਾ ਕਿਸੇ ਜਗ੍ਹਾ ਦੀ ਲੋੜ ਏ ਤੇ ਨਾ ਕਿਸੇ ਹੋਰ ਚੀਜ਼ ਦੀ ਲੋੜ ਏ। ਅਗਰ ਤੁਸੀਂ ਫਰਜ਼ ਪੂਰੇ ਕਰਨੇ ਨੇ ਤੇ ਕਿਧਰੇ ਵੀ ਕਰ ਸਕਦੇ ਹੋ, ਕਿਸੇ ਵੀ ਢੰਗ ਦੇ ਨਾਲ ਕਰ ਸਕਦੇ ਹੋ। ਖੈਰ, ਫਰਜ਼ ਪੂਰੇ ਕਰਨ ਲਈ ਨਾ ਤੁਹਾਨੂੰ ਵਿਖਾਵੇ ਦੀ ਲੋੜ ਏ, ਨਾ ਪਹਿਰਾਵੇ ਦੀ ਲੋੜ ਏ। ਅੱਛਾ, ਮੈਂ ਇੱਕ ਨੁਕਤਾ ਹੋਰ ਤੁਹਾਡੇ ਸਾਹਮਣੇ ਰੱਖ ਦੇਣਾ। ਕੋਈ ਕੰਪਨੀ ਚੱਲਦੀ ਏ, ਬੜੀ ਵੱਡੀ ਕੰਪਨੀ ਹੋਵੇ, ਉਹ ਜਿਹੜੀ ਕੰਪਨੀ ਹੈ, ਉਹ ਕੰਪਨੀ ਨੂੰ ਚਲਾਉਣ ਵਾਲਾ ਵਾਲਾ ਜਿਹੜਾ ਐਮ ਡੀ ਹੁੰਦਾ ਹੈ ਜਾਂ ਉਹਦਾ ਓਨਰ ਹੋਵੇ, ਉਹ ਕੰਪਨੀ ਨੂੰ ਚਲਾਉਣ ਵਾਲਾ ਸੀ ਈ ਓ ਹੋਵੇ, ਹੁਣ ਉਹ ਵੱਡਾ ਜਾਂ ਕੰਪਨੀ ਦੇ ਆਮ ਨੁਮਾਇੰਦੇ ਜਾਂ ਕੰਪਨੀ ਵੱਡੀ? ਕਦੇ ਕਦੇ ਇਦਾਂ ਵੀ ਹੁੰਦਾ ਹੈ ਵੀ ਜਦੋਂ ਦਾ ਫਲਾਣਾ ਬੰਦਾ ਚਲਾ ਗਿਆ ਨਾ, ਕੰਪਨੀ ਫੇਲ ਹੋ ਗਈ। ਜਦੋਂ ਦਾ ਫਲਾਣਾ ਪ੍ਰਧਾਨ ਮੰਤਰੀ ਚਲਾ ਗਿਆ, ਦੇਸ਼ ਥੱਲੇ ਨੂੰ ਜਾ ਰਿਹਾ ਹੈ। ਜਦੋਂ ਦਾ ਫਲਾਣਾ ਲੀਡਰ ਚਲਾ ਗਿਆ, ਕੌਮ ਥੱਲੇ ਨੂੰ ਜਾ ਰਹੀ ਹੈ। ਹੁਣ ਉਹ ਚਲਾਉਣ ਵਾਲਾ ਵੱਡਾ ਜਾਂ ਚੱਲਣ ਵਾਲਾ ਵੱਡਾ? ਜੇ ਰਾਜ ਦੇ ਸਹਾਰੇ ਧਰਮ ਚੱਲ ਰਿਹਾ ਹੈ ਤੇ ਤੁਸੀਂ ਧਰਮ ਨੂੰ ਨੀਵਾਂ ਸਾਬਤ ਕਰ ਰਹੇ ਹੋ, ਤੁਸੀਂ ਧਰਮ ਨੂੰ ਛੋਟਾ ਸਾਬਤ ਕਰ ਰਹੇ ਹੋ, ਤੁਸੀਂ ਧਰਮ ਨੂੰ ਰਾਜ ਦਾ ਸਹਾਰਾ ਦੇ ਕੇ ਧਰਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਦਾ ਯਤਨ ਕਰ ਰਹੇ ਹੋ। ਹਾਂ, ਤੁਸੀਂ ਰਾਜ ਲਓ, ਕੋਈ ਰੋਕਦਾ ਥੋੜ੍ਹਾ ਹੈ, ਪਰ ਆਪਣਾ ਵੱਖਰਾ ਢੰਗ ਬਣਾਓ, ਗੱਲਾਂ ਨੂੰ ਸੋਚ ਲਿਆ ਕਰੋ ਕਰਨ ਲੱਗੇ ਵੀ ਕਹਿਣ ਕੀ ਲੱਗੇ ਆ। ਸਕੂਲ, ਕਾਲਜ ਜਾਂ ਕੋਈ ਵੀ ਵੱਡਾ ਅਦਾਰਾ ਕਿਸੇ ਚੰਗੇ ਪ੍ਰਿੰਸੀਪਲ, ਕਿਸੇ ਚੰਗੇ ਅਹੁਦੇਦਾਰ ਦੇ ਸਹਾਰੇ ਚੱਲਦਾ ਹੈ। ਤੇ ਅਕਸਰ ਕਹਿ ਦਿੰਦੇ ਆ ਵੀ ਜਦੋਂ ਦਾ ਫਲਾਣਾ ਪ੍ਰਿੰਸੀਪਲ ਚਲਾ ਗਿਆ ਹੈ ਨਾ, ਉਦੋਂ ਦੀ ਸਕੂਲ ਦੀ ਪੜ੍ਹਾਈ ਦੇ ਅੰਦਰ ਕਮੀ ਆ ਗਈ ਹੈ। ਅਕਸਰ ਕਹਿ ਦਈਦਾ ਹੈ ਇਹ ਗੱਲ। ਤੋ ਇਸ ਕਰਕੇ ਭਰਾਓ, ਰਾਜ ਬਿਨਾਂ ਨਾ ਧਰਮ ਚਲੇ ਹੈ। ਬਿਲਕੁਲ ਮੈਂ ਆਪਣਾ ਓਪੀਨੀਅਨ ਦੇ ਰਿਹਾ ਵੀ ਮੇਰੇ ਹਿਸਾਬ ਵਿੱਚ ਇਹ ਗੱਲ ਬੇਮਾਇਨੀ ਹੈ, ਬੇਅਰਥੀ। ਰਾਜ ਬਿਨਾਂ ਨਾ ਧਰਮ ਚਲੇ ਹੈ। ਜੇ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ ਤੇ ਇਹਦਾ ਮਤਲਬ ਧਰਮ ਛੋਟਾ ਹੈ। ਤੁਸੀਂ ਇਹ ਕਹਿ ਸਕਦੇ ਹੋ ਵੀ ਰਾਜ ਚੱਲੇ ਪਰ ਰਾਜ ਦੇ ਅੰਦਰ ਧਰਮ ਹੋਵੇ, ਰਾਜ ਦੇ ਅੰਦਰ ਫਰਜ਼ ਪੂਰੇ ਕਰਨ ਵਾਲੀ ਭਾਵਨਾ ਹੋਵੇ, ਰਾਜ ਦੇ ਅੰਦਰ ਇਮਾਨਦਾਰੀ ਹੋਵੇ, ਭੋਲਾਪਨ ਹੋਵੇ, ਬਰਾਬਰਤਾ ਹੋਵੇ, ਵਿਸ਼ਾਲਤਾ ਹੋਵੇ, ਦਾਇਰਾ ਖੁੱਲ੍ਹਾ ਹੋਵੇ। ਵੀ ਰਾਜ ਦੇ ਅੰਦਰ ਧਰਮ ਦਾ ਹੋਣਾ ਬੜਾ ਜ਼ਰੂਰੀ। ਪਰ ਤੁਸੀਂ ਤੇ ਉਲਟਾ ਕਰ ਰਹੇ ਹੋ ਵੀ ਧਰਮ ਦੇ ਅੰਦਰ ਰਾਜ ਦਾ ਹੋਣਾ ਬੜਾ ਜ਼ਰੂਰੀ। ਰਾਜ ਹੋਣਾ ਨਾ ਹੋਣਾ ਵੱਖਰੀ ਗੱਲ ਹੈ, ਧਰਮ ਇੱਕ ਵੱਖਰੀ ਚੀਜ਼ ਹੈ। ਧਰਮ ਨੂੰ ਗੰਧਲਾ ਨਾ ਕਰੋ, ਧਰਮ ਨੂੰ ਛੋਟਾ ਸਾਬਤ ਨਾ ਕਰੋ। ਧਰਮ ਆਪਣੇ ਆਪ ਦੇ ਅੰਦਰ ਹੀ ਵੱਡਾ ਹੈ, ਧਰਮ ਆਪਣੇ ਆਪ ਹੀ ਚੱਲਣ ਦੀ ਸਮਰੱਥਾ ਰੱਖਦਾ ਹੈ, ਉਹਨੂੰ ਕਿਸੇ ਰਾਜ ਦੀ ਲੋੜ ਨਹੀਂ ਹੈ। ਰਾਜ ਨਾ ਹੋਵੇ ਧਰਮ ਤਾਂ ਵੀ ਚੱਲਦਾ ਹੈ। ਧਰਮ ਹੈ ਫਰਜ਼ਾਂ ਦਾ ਨਾਂ, ਤੇ ਫਰਜ਼ ਨੂੰ ਪੂਰੇ ਕਰਨ ਵਾਸਤੇ ਕਿਸੇ ਰਾਜ ਦੀ ਲੋੜ ਨਹੀਂ ਪੈਂਦੀ। ਐਦਾਂ ਨਹੀਂ ਹੈ ਵੀ ਤੁਹਾਡੇ ਕੋਲ ਕੋਈ ਅਹੁਦਾ ਨਹੀਂ, ਤੁਸੀਂ ਮੰਤਰੀ ਵਜ਼ੀਰ ਨਹੀਂ ਤੇ ਫਰਜ਼ ਪੂਰਾ ਨਹੀਂ ਕਰ ਸਕਦੇ। ਤੁਸੀਂ ਛੋਟੇ ਦਾਇਰੇ ਵਿੱਚ ਰਹਿ ਕੇ ਫਰਜ਼ ਪੂਰੇ ਕਰ ਲਓ, ਜਿਨ੍ਹਾਂ ਦੇ ਵੱਡੇ ਫਰਜ਼ ਨੇ, ਵੱਡਾ ਦਾਇਰਾ ਹੈ, ਉਹ ਵੱਡੇ ਕਰ ਲੈਣਗੇ। ਤੋ ਖੈਰ, ਧਰਮ ਵੱਖਰਾ ਹੈ ਤੇ ਰਾਜ ਵੱਖਰਾ ਹੈ।